ਅੱਜ ਦੀ ਪਿਆਰ ਕਹਾਣੀ ਬਹੁਤ ਹੀ ਅਨੋਖੀ ਹੋਣ ਜਾ ਰਹੀ ਹੈ। ਬਾਈ ਦਾ ਨਾਂ ਨਵਦੀਪ ਹੈ ਤੇ ਭੈਣ ਦਾ ਨਾਂ ਕਿਰਨਦੀਪ ਹੈ। ਇਹਨਾਂ ਦੋਹਾਂ ਦੀ ਪਿਆਰ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਦੋਹਾਂ ਦਾ ਕਿਤੇ ਹੋਰ ਵਿਆਹ ਹੋਇਆ ਹੁੰਦਾ ਹੈ। ਪਹਿਲੇ ਵਿਆਹ ਦੋਹਾਂ ਦੇ ਕਾਮਯਾਬ ਨਹੀਂ ਹੁੰਦੇ, ਇਸ ਲਈ ਦੋਵੇਂ ਅੱਡੋ ਅੱਡ ਰਹਿ ਰਹੇ ਹੁੰਦੇ ਆ। ਬਾਈ ਦੱਸਦਾ ਕਿ ਵਿਆਹ ਤੋਂ ਕਰਾਉਣ ਤੋਂ ਬਾਅਦ ਮੈਂ ਅਰਬ ਦੇਸ਼ ਦੇ ਵਿੱਚ ਚਲਾ ਗਿਆ, ਉੱਥੇ ਜਾ ਕੇ ਮੇਰਾ ਤਲਾਕ ਹੋ ਗਿਆ। ਭੈਣ ਦੱਸਦੀ ਹੈ ਕਿ ਮੇਰਾ ਪਹਿਲਾ ਵਿਆਹ ਕਾਮਯਾਬ ਨਹੀਂ ਹੋ ਪਾਇਆ ਤੇ ਇਸ ਲਈ ਮੈਂ ਵੀ ਅਲੱਗ ਰਹਿਣ ਲੱਗ ਗਈ ਤੇ ਇਸ ਕਰਕੇ ਮੇਰੇ ਮਾਪਿਆਂ ਨੇ ਮੇਰਾ ਸਾਥ ਨਹੀਂ ਦਿੱਤਾ। ਇਕੱਲੇ ਰਹਿਣ ਦੇ ਬਾਵਜੂਦ ਭੈਣ ਦੱਸਦੀ ਹੈ ਕਿ ਮੈਂ ਇੱਦਾਂ ਹੀ ਜ਼ਿੰਦਗੀ ਕੱਟ ਰਹੀ ਸੀ ਤਾਂ ਅਚਾਨਕ ਇੰਸਟਾਗ੍ਰਾਮ ਤੇ ਇਹਨਾਂ ਦਾ ਮੇਲ ਹੁੰਦਾ। ਬਾਈ ਦੱਸਦਾ ਕਿ ਮੇਰਾ ਰੰਗ ਪੱਕਾ, ਇਸ ਲਈ ਮੈਨੂੰ ਲੱਗਦਾ ਸੀਗਾ ਕਿ ਇਹ ਮੈਨੂੰ ਪਸੰਦ ਨਹੀਂ ਕਰੂਗੀ। ਤੇ ਇਹਨਾਂ ਦੀ ਪਿਆਰ ਕਹਾਣੀ ਜਦੋਂ ਸ਼ੁਰੂ ਹੁੰਦੀ ਹੈ, ਉਹ ਸਭ ਤੋਂ ਵੱਡੀ ਅਨੋਖੀ ਗੱਲ ਇਹ ਹੁੰਦੀ ਹੈ ਕਿ ਬਾਈ ਬਾਹਰ ਰਹਿੰਦਾ ਹੁੰਦਾ ਤੇ ਇਹ ਭੈਣ ਇਕੱਲੀ ਰਹਿੰਦੀ ਹੋਣ ਕਰਕੇ ਇਹ ਆਪਣੇ ਇੱਥੇ ਪਹੁੰਚਣ ਤੋਂ ਪਹਿਲਾਂ 6 ਮਹੀਨੇ ਵਿਆਹ ਕਰਾਉਣ ਤੋਂ ਵੀ ਪਹਿਲਾਂ ਇਸ ਕੁੜੀ ਨੂੰ ਆਪਣੇ ਘਰੇ ਸੱਦ ਲੈਂਦਾ। ਲੋਕ ਕਹਿੰਦੇ ਆ ਕਿ ਇਹਨੇ ਤਾਂ ਆਨਲਾਈਨ ਜਨਾਨੀ ਆਰਡਰ ਕਰ ਲਈ, ਇਹਨੇ ਪਹਿਲੀ ਵਾਰ ਦੁਨੀਆ 'ਚ ਹੋਇਆ ਕਿ ਵਿਆਹ ਤੋਂ ਪਹਿਲਾਂ ਹੀ ਘਰ ਵਾਲੀ ਆ ਗਈ ਤੇ ਘਰ ਵਾਲਾ ਵਿਆਹ ਤੋਂ 6 ਮਹੀਨੇ ਬਾਅਦ ਆਇਆ। ਇਹਨਾਂ ਦੀ ਕਹਾਣੀ ਬਹੁਤ ਇੰਟਰਸਟਿਡ ਹੈ, ਬਹੁਤ ਅਨੋਖੀ ਹੈ। ਤੁਸੀਂ ਜੇਕਰ ਪੂਰੀ ਵੀਡੀਓ ਵੇਖੋਗੇ ਤਾਂ ਤੁਹਾਨੂੰ ਸਾਰੀ ਗੱਲ ਸਮਝ ਆਊਗੀ ਤੇ ਕਿਵੇਂ ਕਿਵੇਂ ਇਹਨਾਂ ਦੇ ਪਿਆਰ ਦੇ ਵਿੱਚ ਮੁਸ਼ਕਲਾਂ ਆਈਆਂ ਤੇ ਕੀ ਕੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਈਆਂ, ਇਹ ਸਾਰੀ ਕਹਾਣੀ ਸੁਣਨ ਤੋਂ ਬਾਅਦ ਹੀ ਪਤਾ ਲੱਗੂਗਾ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਜੇ ਵੀ ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ। ਬਈ ਤੁਸੀਂ ਤੁਹਾਡੇ ਦੋਨਾਂ ਦੀ ਲਵ ਮੈਰਿਜ ਹੈ, ਕਿਵੇਂ ਮਿਲੇ ਇੱਕ ਦੂਜੇ ਨੂੰ ਤੁਸੀਂ?
ਹਾਂਜੀ, ਅਸੀਂ ਇੰਸਟਾਗ੍ਰਾਮ 'ਤੇ।
ਹੂੰ
ਮੈਂ ਬਾਹਰ ਗਿਆ ਸੀਗਾ 2019 ਦੇ ਵਿੱਚ ਸਾਊਦੀ ਅਰਬ।
ਹੂੰ
ਮੈਂ 3.5 ਸਾਲ ਲਾ ਕੇ ਆਉਂਦਾ, ਯਾਨੀ ਕਿ 2022 'ਚ ਸਾਡੀ ਗੱਲਬਾਤ ਹੋਈ ਇੰਸਟਾਗ੍ਰਾਮ 'ਤੇ ਇੱਕ ਦੂਜੇ ਨਾਲ।
ਹੂੰ ਹੂੰ
ਅਤੇ ਇਹਨੇ ਮੈਨੂੰ ਦੱਸਿਆ ਵੀ ਮੈਨੂੰ ਇੰਨਾ ਟਾਈਮ ਲੱਗ ਗਿਆ ਨਾ, ਇਹ ਕਹਿੰਦੀ ਕੋਈ ਗੱਲ ਨਹੀਂ।
ਹੂੰ
ਅਤੇ ਬਸ ਇੱਦਾਂ ਹੀ ਇਹ 6 ਕੁ ਮਹੀਨੇ ਮੇਰੇ ਆਉਣ ਤੋਂ ਪਹਿਲਾਂ ਘਰੇ ਆਣ ਕੇ ਬਹਿ ਗਏ ਸੀ। ਫਿਰ ਮੈਂ 23 ਤਰੀਕ ਨੂੰ ਆ ਗਿਆ ਸੀ, 23 ਮਾਰਚ ਨੂੰ, ਅਤੇ ਮੋਗੇ ਆ ਗਏ ਸੀਗੇ ਅਤੇ ਮੋਗੇ ਮੈਨੂੰ ਜਾ ਕੇ ਮੂਹਰੋਂ ਲੈ ਆਏ ਸੀ ਅਤੇ 24 ਤਰੀਕ ਨੂੰ ਸਾਡੀ ਮੈਰਿਜ ਹੋ ਗਈ ਸੀ ਇੰਸਟਾਗ੍ਰਾਮ।
ਹੂੰ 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 ਬਈ ਇੰਸਟਾਗ੍ਰਾਮ ਤੇ ਤੁਸੀਂ ਇਹਨਾਂ ਨੂੰ ਲੱਭਿਆ ਜਾਂ ਤੁਸੀਂ ਮੈਸੇਜ ਕੀਤਾ ਪਹਿਲਾਂ ਜਾਂ ਇਹਨਾਂ ਨੇ ਕੀਤਾ?
ਨਹੀਂ, ਇਹਨਾਂ ਨੇ ਕੀਤਾ ਸੀਗਾ ਜੀ। ਹਾਂਜੀ,
ਅੱਛਾ, ਤੁਸੀਂ ਕੀਤਾ?
ਨਹੀਂ ਨਹੀਂ, ਇਹਨਾਂ ਨੇ ਕੀਤਾ ਸੀ, ਮੈਂ ਨਹੀਂ ਸੀ ਕੀਤਾ।
ਹੂੰ ਹੂੰ
ਇਹਨਾਂ ਦੇ ਨਾਲ ਦਾ ਮੁੰਡਾ ਸੀ, ਉਹਨੇ ਕੀਤਾ ਸੀ।
ਹੂੰ ਅੱਛਾ, ਇਹ ਕੀ ਚੱਕਰ ਬਈ ਤੁਸੀਂ ਦੋਨੇ ਨਹੀਂ ਮੰਨਦੇ ਹੈ?
ਗੱਲ ਇਹਨਾਂ ਨੇ ਕੀਤੀ ਬਾਅਦ ਚੋਂ। ਹਾਂਜੀ। ਨਹੀਂ, ਉਹਨਾਂ ਨੇ ਕੀਤਾ ਸੀ, ਮੈਂ ਮੁੜ ਕੇ ਗੱਲ ਇਹਨਾਂ ਨੇ ਕਰਦੇ ਸੀ ਮੇਰੇ ਨਾਲ।
ਹੂੰ
ਹਾਂਜੀ,
ਫਿਰ ਬਸ ਆਈਂ ਇੱਕ ਦੂਜੇ ਨਾਲ ਜਾਣ ਪਛਾਣ ਹੋ ਗਈ।
ਕਿਉਂਕਿ ਇੱਕ ਕੁੜੀ ਹੋਰ ਸੀ ਨਾ ਨਾਲ ਉਹਨਾਂ ਦੀ, ਚਲੋ ਹੁਣ ਡੈਥ ਹੋ ਗਈ, ਉਹ ਹੈ ਨਹੀਂ ਇਸ ਦੁਨੀਆ ਤੇ।
ਹੂੰ
ਤੇ ਉਹ ਮੁੰਡਾ ਉਹਦੇ ਨਾਲ ਗੱਲ ਕਰਦਾ ਸੀ ਤੇ ਇਹ ਲਾਗੇ ਬੈਠੇ ਸੀ।
ਹੂੰ ਹੂੰ
ਤੇ ਮੁੜ ਕੇ ਇਹਨਾਂ ਨੇ ਮੇਰੀ ਆੜੀ ਪਾਣੀ ਕੱਢੀ ਕਿ ਨਹੀਂ ਮੈਨੂੰ ਨਹੀਂ ਪਤਾ, ਵੀ ਉਧਰੋਂ ਮੈਸੇਜ ਆਇਆ ਸੀ, ਏਦਾਂ ਹੋਇਆ ਸੀ।
ਅੱਛਾ, ਤੁਸੀਂ ਲੱਭ ਕੇ ਫਿਰ ਇਹਨਾਂ ਨੂੰ ਉਹ ਕੀਤਾ?
ਹਾਂਜੀ, ਇਹ ਤਾਂ ਪਹਿਲਾਂ ਹੀ ਆ ਗਏ ਸੀਗੇ ਮੇਰੇ ਆਉਣ ਦਾ।
ਹਾਂ, ਪਿੰਡ ਵਿੱਚ ਹੁਣ ਸਾਰੇ ਕਹਿੰਦੇ ਆ ਵੀ ਆਨਲਾਈਨ ਜਨਾਨੀ ਲਿਆਂਦੀ ਆ, ਆਨਲਾਈਨ ਜਨਾਨੀ ਆ।
ਹੂੰ ਤੇ
ਯਾਨੀ ਕਿ ਇਹਨਾਂ ਦਾ ਘਰ ਵਾਲਾ ਬਹੁਤ, ਇਹਨਾਂ ਨੂੰ ਦੱਸਦੇ ਹੁੰਦੇ ਕਹਿੰਦੇ ਮੇਰੇ ਘਰ ਵਾਲਾ ਮੈਨੂੰ ਬਹੁਤ ਪਰੇਸ਼ਾਨ ਕਰਦਾ, ਫਿਰ ਮੈਂ ਤਾਂ ਜੀਜਾ ਬਣ ਕੇ ਗੱਲ ਕਰਦਾ ਹੁੰਦਾ ਸੀ ਇਹਦੇ ਘਰ ਵਾਲੇ ਨਾਲ।
ਅੱਛਾ, ਘਰ ਵਾਲੇ ਨਾਲ ਗੱਲ ਕਰਦੇ ਹੁੰਦੇ ਸੀ?
ਹਾਂਜੀ
ਹਾਂਜੀ, ਬਹੁਤ ਪਰੇਸ਼ਾਨ
ਹਾਂਜੀ
ਕਿਉਂ?
ਕਰਦੇ ਸੀ, ਮਤਲਬ
ਤੁਸੀਂ ਤਾਂ ਅਲੱਗ ਨਹੀਂ ਹੋ ਗਏ ਸੀ?
ਅਲੱਗ ਹੋ ਗਏ ਸੀ ਮਤਲਬ।
ਅੱਛਾ।
ਤੇ ਉਹ ਤੋਂ ਪਹਿਲਾਂ 2 ਘੰਟੇ ਦੇਣੀ ਰਹੀ ਮੈਂ ਉੱਥੇ, ਕਿਉਂ ਵੀ ਜਦੋਂ ਉਹਦੀ ਮੰਮਾ ਨੇ ਵੀ ਮੁੜ ਕੇ ਮੇਰੇ ਨਾਲ ਕਰਨ ਲੱਗ ਗਏ, ਤੁਹਾਨੂੰ ਦੱਸਿਆ ਸੀ ਮੈਂ, ਉਹ ਗੱਲ ਚਲੋ ਨਹੀਂ ਦੱਸ ਪਾਈ ਤੁਹਾਨੂੰ।
ਹੂੰ ਹੂੰ।
ਉਹਨਾਂ ਨੇ ਪੱਟ ਤੇ ਮੇਰੇ ਸਬਜ਼ੀ ਡੋਲੀ ਸੀ।
ਅੱਛਾ।
ਹਾਂਜੀ, ਤੇ ਉਹਨਾਂ ਨੇ ਚੱਲ ਜਾਣਾ ਰੁੱਸ ਕੇ ਪੇਕੇ, ਇੱਥੇ ਨੌਵਾਂ ਜਾਂਦੀਆਂ ਵਾ ਤੇ ਉਹ ਮੇਰੀ ਸੱਸ ਬਣਾ ਕੇ ਲਿਆਉਂਦੀ ਹੁੰਦੀ ਹਾਂ।
ਹੂੰ। ਅੱਛਾ, ਤੁਹਾਡੀ ਸੱਸ ਚਲੀ ਜਾਂਦੀ ਸੀ, ਤੁਸੀਂ ਉਹਨੂੰ ਮਨਾ ਕੇ ਲਿਆਉਣਾ ਸੀ।
ਤੇ ਉਹ ਵੀ ਬਾਹਰ ਥੋੜ੍ਹਾ ਜਿਹਾ। ਹਾਂਜੀ, ਹਾਂ, ਉਹਨੂੰ ਲਿਆਉਂਦੇ ਹੁੰਦੇ ਤੇ ਉਹ ਘਰੇ ਆਏ ਤੇ ਉਹਨਾਂ ਨੇ, ਮੈਂ ਰੋਟੀ ਬਣਾਉਣ ਲੱਗੀ, ਉਹਨਾਂ ਮੇਰੇ ਸਬਜ਼ੀ ਡੋਲਤੀ। ਮੈਂ ਇਹਨਾਂ ਨੂੰ ਦੱਸ ਦਿੰਦੀ ਹਾਂ ਤੇ ਇਹਨਾਂ ਦੇ ਫਰੈਂਡ ਤੌਰ ਤੇ ਮੇਰੀ ਹੈਲਪ ਕੀਤੀ ਸੀ।
ਹੂੰ ਹੂੰ
ਤੇ ਚਲੋ ਇਹਨਾਂ ਨੇ ਮੁੜ ਕੇ ਹੌਲੀ ਹੌਲੀ ਮੈਨੂੰ ਦੱਸਤਾ ਵੀ ਮੈਨੂੰ ਏਦਾਂ ਤੁਹਾਡੇ ਨਾਲ ਮੋਹ ਪਿਆਰ ਹੋ ਗਿਆ ਵਾ।
ਹੂੰ।
ਤੇ ਫਿਰ ਮੈਂ ਉੱਥੋਂ ਦਾ ਖਹਿੜਾ ਛੱਡਿਆ, ਮੈਂ ਵੀ ਮੈਂ ਨਹੀਂ ਰਹਿੰਦੀ ਫਿਰ। ਕਾਫੀ ਟਾਈਮ ਰਹੀ।
ਤੁਹਾਨੂੰ ਪਤਾ ਸੀਗਾ ਵੀ ਇਹਨਾਂ ਦੀ ਮੈਰਿਜ ਹੋਈ ਹੋਈ ਹੈ?
ਹਾਂਜੀ, ਦੱਸਤਾ ਸੀ, ਇਹ ਇੱਕ ਦੂਜੇ ਨੂੰ ਪਹਿਲਾਂ ਹੀ ਦੱਸ ਚੁੱਕੇ ਸੀਗੇ।
ਅੱਛਾ, ਤੁਹਾਡੀ ਵੀ ਹੋਈ ਹੋਈ ਸੀ?
ਹਾਂਜੀ, ਮੇਰੀ ਹੋਈ ਹੋਈ ਸੀ।
ਤੁਹਾਡੀ ਪਹਿਲਾਂ ਮੈਰਿਜ ਹੋਈ ਸੀ, ਤੁਹਾਡਾ ਹੁਣ ਤਲਾਕ ਹੋ ਗਿਆ ਸੀ ਤੁਹਾਡਾ ਵੀ?
ਹਾਂਜੀ, ਇਹਨਾਂ ਨੂੰ ਮੈਂ ਦੱਸਤਾ ਸੀ। ਹਾਂਜੀ, ਮੇਰਾ ਤਲਾਕ ਹੋ ਗਿਆ ਜੀ।
ਤਾਂ ਇਹਨਾਂ ਦਾ ਹਜੇ ਹੋਇਆ ਨਹੀਂ ਸੀ?
ਨਹੀਂ, ਇਹਨਾਂ ਦਾ ਹੀ ਕਚਹਿਰੀਆਂ 'ਚ ਹੀ ਹੋਇਆ ਹਜੇ, ਉਵੇਂ ਨਹੀਂ ਹੋਇਆ, ਜਾਣੀ ਕਿ ਕਾਗਜ਼ਾਂ 'ਚ ਹੀ ਹੋਇਆ ਵਾ, ਇੱਕ ਦੂਜੇ ਦੇ ਬਿਆਨ ਹੀ ਹੋਏ ਦੋਨਾਂ ਦੇ।
ਅੱਛਾ ਅੱਛਾ, ਨਹੀਂ ਮਤਲਬ ਪੰਚਾਇਤੀ ਹੋ ਗਿਆ।
ਹਾਂਜੀ,
ਉਹ ਤਾਂ ਇਹਨਾਂ ਨੂੰ ਪਤਾ ਜੀ।
ਹਾਂ, ਵੀ ਇਹਨਾਂ ਦਾ ਤਲਾਕ ਹੋ ਗਿਆ ਸੀ, ਤੁਹਾਡਾ ਵੀ ਹੋ ਗਿਆ ਸੀ, ਤੁਸੀਂ ਬਾਅਦ ਚ ਮਿਲੇ ਹੋ ਜਾਂ ਪਹਿਲਾਂ ਹੀ ਮਿਲ ਗਏ ਸੀ?
ਹਾਂਜੀ। ਨਹੀਂ, ਮੇਰਾ ਜਾਣੀ ਕਿ ਮੇਰਾ ਨਹੀਂ, ਮੇਰੇ ਘਰ ਵਾਲੀ ਪਹਿਲਾਂ ਹੀ ਤਲਾਕ ਕਰਾ ਕੇ ਉਹਨੇ ਮੈਰਿਜ ਕਰਵਾ ਲਈ ਸੀ ਪਹਿਲਾਂ,
ਉਹ ਇਹ ਬਾਹਰ ਸੀ
ਅੱਛਾ
ਮੈਂ ਅਜੇ ਬਾਹਰ ਹੀ ਸੀਗਾ ਜੀ।
ਜਦੋਂ ਉਹ ਚਲ ਗਏ ਸੀ ਉਹ।
ਅੱਛਾ,
ਹਾਂਜੀ
ਹਾਂਜੀ
ਤੁਹਾਡੇ ਬਾਰ-ਬਾਰ ਹੀ ਉਹ ਤਲਾਕ ਹੋ ਗਿਆ ਤੁਹਾਡਾ।
ਹਾਂਜੀ
ਹਾਂਜੀ, ਬਾਹਰ ਬਾਹਰ ਉਹਨਾਂ ਨੇ ਕਰਵਾ ਲਿਆ।
ਹੂੰ। ਤੇ ਤੁਹਾਡਾ ਵੀ ਹੋ ਗਿਆ ਸੀ, ਫਿਰ ਤੁਸੀਂ ਦੋਨਾਂ ਨੂੰ ਐਂ ਲੱਗਿਆ।
ਹਾਂਜੀ ਹਾਂਜੀ।
ਕੀ ਖਾਸ ਗੱਲ ਲੱਗੀ ਤੁਹਾਨੂੰ ਇਹਨਾਂ 'ਚ ਬਈ?
ਹਮ। ਬਸ ਐਂ ਵਧੀਆ ਹੀ, ਬਸ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹੇ, ਬਸ ਇੱਦਾਂ ਹੀ ਗਾਂਦੇ ਗਾਂ, ਬਸ ਇਹਨਾਂ ਦਾ ਨੇਚਰ ਵਧੀਆ ਲੱਗਾ, ਇਹਨਾਂ ਨੂੰ ਪਤਾ ਮੇਰਾ ਨੇਚਰ ਵਧੀਆ ਲੱਗਾ ਕਿ ਨਹੀਂ ਲੱਗਾ, ਚਲੋ ਵਧੀਆ ਲੱਗਾ ਕਰਕੇ ਇੱਥੇ ਤੱਕ ਪਹੁੰਚ ਗਏ।
ਹੂੰ ਹੂੰ। ਤੁਹਾਨੂੰ ਕੀ ਲੱਗਿਆ ਖਾਸ ਵੀ?
ਮੈਨੂੰ ਇਹਨਾਂ ਚਲੋ ਮੈਨੂੰ ਉਹ ਦਿਖਿਆ ਵੀ ਇਹ ਨਸ਼ੇ ਪੱਤਾ ਨਹੀਂ ਕਰਦੇ।
ਹੂੰ
ਮੈਂ ਜਿੱਦਾਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਮੇਰੀ ਗਰੀਬੀ ਤੋਂ ਆਉਂਦੀ ਰਹਿੰਦੀ ਆ।
ਹੂੰ
ਮੈਂ ਨਸ਼ੇ ਪੱਤੇ ਵਾਲਾ ਬੰਦਾ ਨਹੀਂ, ਬਹੁਤ ਨਫ਼ਰਤ ਆ ਉਹ ਤੋਂ ਮੈਨੂੰ।
ਹੂੰ।
ਵੀ ਕੋਈ ਦਾਰੂ ਵੀ ਪੀਂਦਾ ਹੋਵੇ, ਮੈਂ ਤਾਂ ਵੀ ਬਹੁਤ ਨਫ਼ਰਤ ਹੁੰਦੀ ਆ।
ਇੰਨੀ ਦੂਰ ਤੁਹਾਨੂੰ ਕੀ ਪਤਾ ਸੀ ਵੀ ਨਸ਼ਾ ਪੱਤਾ ਨਹੀਂ ਕਰਦੇ?
ਮੈਨੂੰ ਇਹਨਾਂ ਦਾ ਜਦੋਂ ਇਹਨਾਂ ਨੇ, ਮੈਂ ਸੈਡ ਸੀ ਨਾ ਪੂਰੀ ਦੁਖੀ ਸੀ ਅੰਦਰੋਂ, ਇਹਨਾਂ ਨੇ ਮੈਨੂੰ ਹਸਾ ਦੇਣਾ ਵੀਡੀਓ ਕਾਲ ਤੇ।
ਹੂੰ ਹੂੰ
ਇਹਨਾਂ ਨੇ ਮਤਲਬ ਕੋਈ ਵੀ ਗੱਲ ਕਰਨੀ, ਕੁਛ ਵੀ, ਇਹਨਾਂ ਨੇ ਵੀਡੀਓ ਕਾਲ ਤੇ ਮੈਨੂੰ ਹਸਾ ਦਿੰਦੇ ਹੁੰਦੇ ਸੀ।
ਹੂੰ
ਮੈਂ ਸੋਚਿਆ ਵੀ ਮੇਰੀ ਜ਼ਿੰਦਗੀ ਲਈ ਠੀਕ ਹੈ ਇਹ।
ਹੂੰ
ਮੈਂ ਫਿਰ ਆਪਦਾ ਮਨ ਬਣਾ ਲਿਆ ਵੀ ਨਹੀਂ।
ਹੂੰ
ਇਹਨਾਂ ਨੇ ਮੈਨੂੰ ਕਹਿਣਾ ਵੀ
ਯਾਨੀ ਕਿ ਮਹਿਸੂਸ ਨਹੀਂ ਹੋਣ ਦਿੱਤਾ ਇਹਨਾਂ ਨੇ।
ਹੂੰ
ਬਲੈ ਮੇਰਾ ਵੀ ਰੰਗ ਕਾਲਾ ਵਾ, ਤੂੰ ਨਾ ਕਰ ਦੇਂਗੀ। ਵੀ ਜਿੱਦਾਂ ਤੁਹਾਨੂੰ ਮੈਂ ਦੱਸ ਚੁੱਕੀ ਵੀ ਇਹਦੇ ਘਰ ਦੇ ਇੱਦਾਂ ਕਹਿੰਦੇ ਹੁੰਦੇ ਸੀ, ਚਾਚੇ ਤਾਏ ਸਾਰੇ ਲਾਗੋਂ ਬੰਨੋਂ ਕਰ ਦਿੰਦੇ ਸੀ ਮੈਨੂੰ।
ਹੂੰ ਹੂੰ। ਨਹੀਂ, ਤੁਹਾਨੂੰ ਐਂ ਲੱਗਦਾ ਸੀਗਾ ਵੀ ਨਹੀਂ ਇਹ ਉਹ?
ਮੈਨੂੰ ਲੱਗਦਾ ਸੀਗਾ ਵੀ ਨਹੀਂ, ਵੀ ਇਹ ਗੱਲ ਨਹੀਂ ਹੁੰਦੀ ਇੱਥੋਂ ਤੱਕ, ਪਰ ਜੋ ਮਹਾਰਾਜ ਨੇ ਕੀਤਾ ਵਧੀਆ ਕੀਤਾ।
ਹੂੰ ਹੂੰ ਹੂੰ। ਕਿਉਂ ਲੱਗਦਾ ਸੀਗਾ ਬਈ ਵੀ ਕੁੜੀ ਜਦੋਂ ਗੱਲ ਹੀ ਕਰੀ ਜਾਂਦੀ ਹੈ, ਜਦੋਂ ਤੁਹਾਨੂੰ ਦਿਲ ਦੀ ਗੱਲ ਹੀ ਦੱਸੀ ਜਾਂਦੀ ਹੈ?
ਹਾਂਜੀ, ਯਾਨੀ ਕਿ ਯਕੀਨ ਜਿਹਾ ਨਹੀਂ ਹੋ ਰਿਹਾ ਸੀਗਾ ਜੀ, ਯਕੀਨ ਨਹੀਂ ਹੋ ਰਿਹਾ ਸੀਗਾ ਸਹੀ ਮਾਇਨੇ 'ਚ,
ਅੱਛਾ। ਹੂੰ
ਯਕੀਨ ਤਾਂ ਇਹਨਾਂ ਨੂੰ ਨਹੀਂ ਮੇਰੇ ਤੇ, ਪਰ ਮੈਂ ਆਪਦਾ ਮਨ ਬਣਾ ਲਿਆ ਸੀ।
ਕਿਉਂਕਿ ਮੈਨੂੰ ਹੋ ਗਿਆ ਸੀਗਾ ਸੱਚੇ ਦਿਲ ਤੋਂ ਹੀ ਪਿਆਰ ਹੋ ਗਿਆ ਜੀ।
ਹੂੰ
ਫਿਰ ਇਹਨੂੰ ਮੈਂ ਕਹਿਤਾ ਸੀ, ਮੈਂ ਕਿਹਾ ਮੈਂ ਵਿਆਹ ਕਰਾਉਣਾ ਤੇਰੇ ਨਾਲ ਕਰਾਉਣਾ, ਮੈਂ ਤੇਰਾ ਹੋਰ ਕਿਤੇ ਹੋਣ ਨਹੀਂ ਦੇਣਾ, ਨਾ ਮੈਂ ਕਿਤੇ ਰਹਿਣ ਦੇਣਾ।
ਹੂੰ ਹੂੰ। ਅੱਛਾ।
ਇਹ ਡਰਾ ਕੇ ਹੀ ਮਨਾ ਲਿਆ ਹੈ।
ਹਾਂਜੀ
ਹੂੰ। ਤੁਹਾਨੂੰ ਲੱਗਦਾ ਸੀਗਾ ਵੀ ਐਂ ਹੀ ਹੋਊਗਾ ਵੀ ਕਦੇ ਵੀ ਮੈਂ ਹੋਰ ਕਰਾ ਲਿਆ ਤਾਂ ਕਦੇ ਐਵੇਂ ਕਦੇ ਕੋਈ ਪੰਗਾ ਹੀ ਨਾ ਪਾ ਦੇ?
ਨਹੀਂ, ਮੈਨੂੰ ਇਦਾਂ ਤਾਂ ਹੈ ਨਹੀਂ ਸੀ। ਚਲੋ ਜਦੋਂ ਮੈਂ ਆ ਗਈ ਇੱਥੇ ਤੇ ਮੈਂ ਇਹਨਾਂ ਦੇ ਵਰਤ ਰੱਖਿਆ ਸੀ ਉਦੋਂ ਕਰਵੇ ਦਾ, ਜਿੱਦਾਂ ਅੱਜ ਵਰਤ ਰੱਖ ਲਿਆ ਤਾਂ ਇੱਕ ਕਰਵਾ ਚਲੋ ਮੈਂ ਨਹੀਂ ਰੱਖਿਆ, ਉਦੋਂ ਮੈਂ ਬਿਮਾਰ ਸੀ, ਤਾਂ ਮੈਂ ਵਰਤ ਰੱਖਿਆ ਸੀ ਉਦੋਂ ਵੀ ਇਹ ਬਿਮਾਰ ਸੀ ਜਦੋਂ ਮੈਂ ਵਰਤ ਰੱਖਿਆ ਸੀ।
ਹੂੰ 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 ਹੂੰ
ਤੇ ਮੇਰੀ ਦਾਦੀ ਨੇ ਲਹਿੰਗਾ ਭੇਜਿਆ ਸੀ, ਉਦੋਂ ਹੈਗੇ ਸੀ ਜਦੋਂ ਉਹਨਾਂ ਨੇ ਲਹਿੰਗਾ ਭੇਜਿਆ ਸੀ, ਤਾਂ ਉਹ ਲਹਿੰਗਾ ਉਹਨਾਂ ਨੇ ਕਿਹਾ ਵੀ ਪਾ ਲਈ।
ਹੂੰ ਹੂੰ ਹੂੰ
ਇਹਨਾਂ ਨਾਲ ਗੱਲ ਨਹੀਂ ਸੀ ਕਰਦੇ ਹੁੰਦੇ ਉਹ, ਮੈਨੂੰ ਉਹਨਾਂ ਨੇ ਕਹਿਣਾ ਵੀ ਉਹਨਾਂ ਨੇ ਵੀ ਕਿਹਾ ਵੀ ਇਹ ਸੋਹਣਾ ਹੈ, ਚੰਗਾ ਮੁੰਡਾ, ਵੀ ਇਹ ਕਾਲਾ ਰੰਗ ਕਦੀ ਧੋਖਾ ਨਹੀਂ ਦਿੰਦਾ, ਚਿੱਟਾ ਰੰਗ ਹਮੇਸ਼ਾ ਧੋਖਾ ਦਊਗਾ।
ਹੂੰ ਹੂੰ। ਅੱਛਾ,
ਹਾਂ, ਉਹਨਾਂ ਨੇ ਇਹ ਗੱਲ ਸਮਝਾਈ ਸੀ ਮੈਨੂੰ।
ਤੁਹਾਡੀ ਦਾਦੀ ਨੇ ਤੁਹਾਨੂੰ ਸਮਝਾਇਆ ਵੀ ਕਾਲੇ ਰੰਗ ਕਾਲੇ ਦਿਲ ਦੇ ਹੈ ਨਾ, ਕਹਿੰਦੇ ਵੀ ਸਾਫ਼ ਹੁੰਦੇ ਆ ਹਨਾ।
ਹਾਂ, ਬਹੁਤ ਸਮਝਾਇਆ ਸੀ ਉਹਨਾਂ ਨੇ ਮੈਨੂੰ। ਹਾਂ, ਉਹਨਾਂ ਨੇ ਬੜਾ ਸਮਝਾਇਆ ਮੈਨੂੰ। ਫਿਰ ਮੈਂ ਆਪਦਾ ਮਨ ਵੀ ਬਣਾਇਆ ਵੀ ਚਲੋ ਠੀਕ ਆ।
ਹੂੰ ਹੂੰ
ਤੇ ਚਲੋ ਜਿਹੜਾ ਭਾਵੇਂ ਔਖੇ ਸੌਖੇ ਹੁੰਦੇ ਸੀ ਇਹਦੇ ਮੰਮੀ ਡੈਡੀ ਮੈਨੂੰ ਚੀਜ਼ ਲਿਆ ਕੇ ਦਿੰਦੇ ਹੁੰਦੇ ਸੀ, ਭਾਵੇਂ ਉਹ ਕਹਿ ਵੀ ਦਿੰਦੇ ਹੁੰਦੇ ਕਈ ਵਾਰ ਵੀ ਹਨਾ ਇੱਦਾਂ ਹੀ ਉੱਦਾਂ ਵੀ ਕੁਛ ਵੀ ਕਹਿ ਦੇਣਾ ਉਹਨਾਂ ਨੇ, ਪਰ ਉਹਨਾਂ ਨੂੰ ਚੀਜ਼ ਲਿਆ ਦੇਣੀ ਮਗਰੋਂ ਇਹਦੇ।
ਹੂੰ। ਬਈ ਇਹ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਮੈਨੂੰ ਇਹ ਪਤਾ ਲੱਗੀ ਵੀ ਤੁਸੀਂ ਹਜੇ ਉੱਥੇ ਸੀ, ਵਿਆਹ ਤੋਂ ਪਹਿਲਾਂ ਹੀ ਘਰੇ ਆ ਗਏ ਸੀ।
ਹਾਂਜੀ ਹਾਂਜੀ, ਪਹਿਲਾਂ ਹੀ ਘਰੇ ਆ ਗਏ।
ਇਹ ਇਹ ਕਿਵੇਂ ਹੋ ਗਿਆ ਸੀ?
ਇਹਨਾਂ ਨੇ ਲੈ ਆਂਦਾ ਸੀ।
ਇਹਨਾਂ ਨੇ ਮੈਨੂੰ ਫੋਨ ਲਾਇਆ ਜੀ ਤੇ ਇਹ ਕਹਿੰਦੀ ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਇਹਦੇ ਘਰ ਨਾਲ ਗੱਲ ਕਰਦਾ ਸੀ, ਉਹ ਕਹਿੰਦਾ ਉਹ ਹੱਥ ਬਣਾ ਕਰੇ ਨਹੀਂ ਭਾਜੀ ਸੌਰੀ ਸੌਰੀ।
ਹੂੰ ਹੂੰ
ਮੈਂ ਚੱਲ ਐਂ ਕਹਿ ਕੇ ਉਹਨੂੰ ਟਾਲ ਦਿੰਦਾ ਸੀ, ਕੋਈ ਗੱਲ ਨਹੀਂ। ਫਿਰ ਇਹਨੂੰ ਮੈਂ ਕਿਹਾ ਤੂੰ ਕੇਰਾਂ ਇੱਥੋਂ ਚੜਿਆ ਹੁਣ ਕੇਰਾਂ, ਇਹਨੂੰ ਮੈਂ 5000 ਰੁਪਇਆ ਦੇ ਤਾ, ਮੈਂ ਕਿਹਾ ਤੂੰ
ਹੂੰ
ਉਹ ਨਾ
ਕੇਰਾਂ ਆ ਜਾ
ਹੂੰ
ਬਾਹਰ ਆਪਾਂ ਕਹਿੰਦੇ ਹੁੰਦੇ ਬੰਦੇ ਨੂੰ ਇੱਕ ਵਾਰ ਫੜੋ, ਦੋ ਵਾਰ ਫੜੋ,
ਚੜ੍ਹ।
ਹੂੰ
ਬਾਰ ਬਾਰ ਨਹੀਂ ਫੜ ਪਾਉਂਦਾ। ਕਹਿੰਦੇ ਜਨਾਨੀ ਨਾ ਦੁੱਖ ਕੱਟ ਲੂਗੀ, ਸੌਂਕਣ ਨਹੀਂ ਕੱਟ ਸਕਦੀ ਕਦੇ ਵੀ ਕਰ ਸਕਦੀ।
ਹੂੰ। ਅੱਛਾ, ਤੁਹਾਡੇ ਘਰ ਵਾਲੇ ਦੇ ਉਹ ਸੀਗੇ ਹੋਰ ਸੰਬੰਧ ਸੀ?
ਹਾਂਜੀ ਹਾਂਜੀ, ਹੋਰ ਵੀ ਸੰਬੰਧ ਸੀ ਉਹਦੇ, ਤਾਂ ਮੈਂ ਨਹੀਂ ਦੁੱਖ ਕਰ ਇਹ ਮੈਂ ਕਦੀ ਨਹੀਂ ਸਹਿ ਪਾਈ, ਮੈਂ ਵੀ ਨਹੀਂ।
ਹੂੰ ਹੂੰ
ਹੁਣ ਉਹ ਅੱਜ ਮੈਰਿਜ ਕਰਾਈ ਉਹਨੇ, ਵਧੀਆ ਵਾ।
ਹੂੰ ਹੂੰ ਹੂੰ।
ਮੈਂ ਇੰਸਟਾ ਦੀ ਵੀਡੀਓ ਉਹ ਵੀ ਨਹੀਂ ਆ, ਮੈਰਿਜ ਹੋਈ ਹੋਈ ਉਹਦੀ। ਉਹ ਆਪਦੇ ਖੁਸ਼ ਆ।
ਅੱਛਾ, ਉਹ ਵੀ ਵੀਡੀਓ ਬਣਾਉਂਦੇ ਆ?
ਹਾਂਜੀ, ਉਹ ਆਪਦੇ ਖੁਸ਼ ਆ, ਮੈਂ ਆਪਦੇ ਖੁਸ਼ ਆ।
ਹੂੰ ਹੂੰ। ਤੇ ਇਹ ਹੈਰਾਨੀ ਦੀ ਗੱਲ ਨਹੀਂ ਸੀਗੀ ਬਈ ਤੁਹਾਨੂੰ ਨਹੀਂ ਲੱਗਿਆ ਵੀ ਨਾ ਮੇਰਾ ਵਿਆਹ ਹੋਇਆ, ਮੈਂ ਘਰੇ ਕਿਵੇਂ ਭੇਜੂੰਗਾ, ਕੌਣ ਲੋਕ ਦੁਨੀਆ ਕੀ ਕਹੂਗੀ?
ਨਹੀਂ, ਮੈਂ ਐਕਚੁਅਲੀ ਮੈਂ ਘਰ ਵਾਲਿਆਂ ਨਾਲ ਪਹਿਲਾਂ ਗੱਲ ਕਰ ਚੁੱਕਿਆ ਸੀਗਾ।
ਅੱਛਾ, ਦੱਸਤਾ ਸੀ।
ਦੁਨੀਆ ਬਹੁਤ ਕੁਛ ਕਹਿੰਦੀ ਸੀ ਇੱਥੇ।
ਹਾਂਜੀ, ਮੈਂ ਦੱਸਤਾ ਸੀਗਾ ਪਹਿਲੇ ਮੰਮੀ ਡੈਡੀ ਨੂੰ ਦੱਸਤਾ ਸੀ, ਮੈਂ ਕਿਹਾ ਮੈਂ ਕੁੜੀ ਲੱਭ ਲਈ ਆ।
ਹੂੰ ਹੂੰ
ਉਹ ਕਹਿੰਦੇ ਸੀ ਤੇਰਾ ਇਹਨੂੰ ਵੀ ਚਾਚਾ ਮੇਰਾ ਉੱਧਰਲੀ ਸਾਈਡ ਰਹਿੰਦਾ ਦੂਜੀ ਬਸਤੀ 'ਚ, ਉਹ ਕਹਿੰਦਾ ਵੀ ਜੇ ਤੁਹਾਡਾ ਮੁੰਡਾ ਆਇਆ ਉਹਦੇ ਉੱਤੇ ਰਿਸ਼ਤਾ ਹੀ ਕਰਾਵਾਂਗੇ।
ਹੂੰ ਹੂੰ ਹੂੰ
ਤੇ ਮੰਮੀ ਉਹਨਾਂ ਨੂੰ ਮੈਂ ਕਹਿ ਤਾ, ਡੈਡੀ ਉਹਨਾਂ ਨੂੰ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਕੁੜੀ ਲੱਭ ਲਈ ਇੰਸਟਾਗ੍ਰਾਮ 'ਤੇ, ਮੈਂ ਉਹਦੇ ਨਾਲ ਹੀ ਵਿਆਹ ਕਰਾਉਂਗਾ। ਫਿਰ ਇਹ ਮੋਗੇ ਆਏ ਸੀ, ਮੋਗੇ ਇਹਨਾਂ ਨੂੰ ਮੰਮੀ ਹੁਣੀ ਜਾ ਕੇ ਨੰਬਰ ਦੇ ਤਾ ਇਹਨਾਂ ਦਾ ਇੱਕ ਦੂਜੇ ਦਾ, ਤੇ ਮੰਮੀ ਹੁਣੀ ਜਾ ਕੇ ਇਹਨੂੰ ਮੋਗੇ ਲੈ ਆਏ ਸੀਗੇ,
ਹੂੰ ਹੂੰ। ਅੱਛਾ, ਘਰ ਦੇ ਆਪ ਲੈ ਕੇ ਆਏ।
ਹਾਂਜੀ
ਘਰ ਦੇ ਮੋਗੇ ਜਾ ਕੇ ਲੈ ਆਏ ਸੀਗੇ।
ਹੂੰ।
ਹਾਂਜੀ।
ਇਹ ਵੀ ਤਾਂ ਬਹੁਤ ਵੀ ਪਿੰਡ ਵਾਲਿਆਂ ਨੇ ਕਿਹਾ ਵੀ ਹੋਣਾ ਹੀ ਕਿਹਾ ਹੋਣਾ ਵੀ ਬਈ ਇਹ ਕੀ ਹੋ ਗਿਆ ਵੀ ਮੁੰਡਾ ਤਾਂ ਹੈ ਨਹੀਂ,
ਹਾਂਜੀ, ਪਿੰਡ ਵਾਲਿਆਂ ਨੇ ਤਾਂ ਬਾਅਦ ਚੋਂ ਕਹਿਣਾ
ਪਿੰਡ ਵਾਲਿਆਂ
ਵਹੁਟੀ ਕਿੱਥੋਂ ਲਿਆ ਹੈ?
ਸੀ, ਘਰ ਦੇ ਲਾਗੋਂ ਬੰਨੇ ਬਹੁਤ ਕਹਿੰਦੇ।
ਨੇ ਤਾਂ ਬਹੁਤ ਕਿਹਾ ਵੀ ਤੁਹਾਨੂੰ ਲੁੱਟ ਕੇ ਖਾ ਜੂਗੇ ਇਹ, ਵੀ ਤੁਹਾਡਾ ਸਾਰਾ ਕੁਛ ਵਿਕਾ
ਹੂੰ
ਮੈਂ ਤਾਂ ਪਹਿਲੀ ਗੱਲ ਤੇ ਇਹ ਹੈਰਾਨੀ ਸੀ ਵੀ ਉਦੋਂ ਆਹ ਕਮਰਾ ਜਿਹੜਾ ਸੀ ਨਾ, ਆਹ ਤਾਂ ਮਾੜਾ ਮੋਟਾ ਹੁਣ ਵੀ ਸਹੀ ਆ।
ਦੂ। ਮੈਂ ਕਿਹਾ ਕੋਈ ਗੱਲ ਨਹੀਂ।
ਹੂੰ
ਇੱਥੇ ਜਿਹੜੇ ਸੀਮੈਂਟ ਵਾਲੇ ਬੱਲ ਹੁੰਦੇ ਉਹ ਸੀ, ਆਹ ਫਰਸ਼ ਪਈ ਹੈ ਨਾ, ਇੱਥੇ ਬਹੁਤ ਵੱਡੀਆਂ ਵੱਡੀਆਂ ਰੂਟਾਂ ਸੀ, ਬਹੁਤ ਮਤਲਬ ਇੱਥੇ ਗੰਦ ਸੀ।
ਹੂੰ ਹੂੰ ਹੂੰ
ਚਲੋ ਮੈਂ ਆਈ ਹੌਲੀ ਹੌਲੀ ਹਨਾ, ਚਲੋ ਸਾਫ ਸਫਾਈ ਰਹਿਣ ਲੱਗ ਗਈ। ਵੀ ਮੰਮੀ ਬਾਹਰ ਕੰਮ ਕਰਦੇ ਆ, ਡੈਡੀ ਵੀ ਕਰਦੇ, ਮੰਮੀ ਸਾਰੀ ਦਿਹਾੜੀ ਘਰੇ ਆਉਂਦੀ ਨਹੀਂ, ਉਹਨਾਂ ਨੇ ਬਾਹਰ ਹੀ ਰਹਿਣਾ ਕੰਮ ਕਰਦੇ।
ਹੂੰ ਹੂੰ ਹੂੰ
ਤਾਂ ਚਲੋ ਫਿਰ ਮੈਂ ਹੌਲੀ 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 ਕਰਦੇ ਰਹੇ ਆਪਾਂ ਘਰ ਦੀ ਸਾਰਾ ਕੁਛ ਬਣਾਉਂਦੇ ਰਹੇ, ਤਾਂ ਸੋਚਿਆ ਨਹੀਂ ਵੀ ਚਲੋ ਇਹਦੀ ਤੱਕ ਆਪਾਂ ਇੰਨਾ ਕੁ ਪਹੁੰਚ ਹੋ ਜੂਗੀ।
ਹੂੰ ਹੂੰ।
ਤੇ ਆਨਲਾਈਨ ਵਾਲਾ ਕੀ ਕਿਵੇਂ ਕੀ ਕਹਿੰਦੇ ਪਿੰਡ ਵਾਲੇ ਵੀ ਆਨਲਾਈਨ?
ਵੀ ਆਨਲਾਈਨ ਜਨਾਨੀ ਲਿਆਂਦੀ ਆ।
ਅੱਛਾ,
ਵੀ ਉਹ ਉੱਥੇ ਆ ਵੀ ਇੱਕ ਘਰ ਪਹਿਲਾਂ ਹੀ ਕੁੜੀ ਆ ਗਈ ਇੱਥੇ,
ਹਾਂ, ਆਰਡਰ ਕਰਤੀ।
ਹਾਂ, ਆਰਡਰ
ਬਸ ਏਦਾਂ ਹੀ ਸਮਝ ਲਓ
ਏਦਾਂ ਹੀ ਹੋਇਆ ਸੀ ਇੱਕ ਵਾਰ।
ਹਾਂ
ਵੀ ਕੁੜੀ ਮੁੰਡੇ ਨੂੰ ਲੈਣ ਜਾਂਦੀ ਆ, ਮੁੰਡਾ ਕੁੜੀ ਨੂੰ ਲੈਣ ਜਾਂਦਾ, ਕੁੜੀ ਮੁੰਡੇ ਨੂੰ ਲੈਣ ਆ ਗਈ ਪਹਿਲਾਂ ਹੀ।
ਹਾਂ। ਹੂੰ। ਤੇ ਤੁਸੀਂ
ਬਸ।
ਤੇ ਮੈਂ ਹੁਣ ਵੀ ਕਈ ਵਾਰ ਉਹਨੂੰ ਕਹਿ ਦਿੰਦੀ ਵੀ ਤੈਨੂੰ ਵਿਆਹੁਣ ਆਈ ਆ ਮੈਂ, ਤੂੰ ਨੀ ਮੈਨੂੰ ਵਿਆਹ ਕੇ ਲਿਆਇਆ।
ਜਦੋਂ ਉਹ ਹੂੰ। ਅੱਛਾ, ਤੁਸੀਂ ਵਿਆਹਣ ਗਏ ਪਹਿਲੇ, ਪਹਿਲਾਂ ਲੈਣ ਗਏ, ਫਿਰ ਤੁਸੀਂ ਜਦੋਂ ਆਏ?
ਨਹੀਂ, ਸਾਨੂੰ ਐਕਚੁਅਲੀ ਪਤਾ ਹੀ ਨਹੀਂ ਸੀਗਾ ਮੇਰਾ ਵੀ ਉਦਣ ਇਹਦੇ ਨਾਲ ਮੇਲ ਹੋ ਜਾਣਗੇ।
ਅੱਛਾ।
ਮਤਲਬ ਘਰਦਿਆਂ ਨੇ ਮੈਨੂੰ ਚੂੜਾ ਪਾਤਾ ਸੀ,
ਅਸੀਂ ਫੇਸ ਟੂ ਫੇਸ ਇਹ ਮੋਗੇ,
ਹੂੰ
ਮੈਨੂੰ ਉਹਨਾਂ ਨੇ ਸਾਰਾ ਕਹਿਤਾ ਵੀ ਤੂੰ ਬੰਨ ਦੇ ਵਿੱਚ ਆਉਣੀ ਆ, ਵੀ ਤੂੰ ਇਹਨੂੰ ਨਹੀਂ ਮਿਲ ਸਕਦੀ। ਮੈਂ ਕਿਹਾ ਵੀ ਮੈਂ ਲੈਣ ਜਾਣਾ ਹੀ ਜਾਣਾ।
ਹੂੰ
ਮੇਰੀ ਨਨਾਣ ਸੀ ਨਾਲ, ਆਪਾਂ ਪਤਾ ਨਹੀਂ ਕੋਈ ਲਹਿੰਗਾ, ਹਾਂ ਲਹਿੰਗਾ ਬੁੱਕ ਕਰਾਉਣ ਗਏ ਸੀ।
ਹੂੰ
ਤੇ ਮੇਰੀ ਨਨਾਣ ਕਹਿੰਦੀ, ਮੈਂ ਕਿਹਾ ਨਹੀਂ ਮੈਂ ਉਹਨੂੰ ਵੇਖਣਾ ਵੇਖਣਾ ਵਾ, ਵੀ ਮੈਂ ਉਹਨੂੰ ਏਅਰਪੋਰਟ ਤੋਂ ਨਹੀਂ ਤੇ ਮੈਂ ਮੋਗੇ ਇਹਨਾਂ ਨੇ ਆਉਣਾ ਸੀ ਦਿੱਲੀੋਂ ਬੱਸ ਫੜ ਕੇ, ਤੇ ਮੈਂ ਕਿਹਾ ਵੀ ਮੈਂ ਉਹਨੂੰ ਮਿਲਣਾ ਵਾ।
ਹੂੰ
ਉਹ ਕਹਿੰਦੀ ਵੀ ਤੂੰ ਨਾ ਏਦਾਂ ਕਰ, 5 ਰੁਪਏ ਸੁੱਟ ਫੱਕਰ ਨੂੰ ਇੱਥੇ, ਉਹ ਜਿਹੜੇ ਆਮ ਤੁਹਾਨੂੰ ਪਤਾ ਸੜਕਾਂ ਤੇ ਹੁੰਦੇ ਆ, ਮੈਂ ਉਹਨਾਂ ਨੂੰ 5-10 ਰੁਪਏ ਸੁੱਟ ਤੇ ਤਾਂ ਚਲੋ ਨਾ ਗਾੜੀ ਮੋਗੇ ਬੋਰਡ ਥੱਲੇ ਨਾ ਟੱਕਰ ਗਈ।
ਹੂੰ ਹੂੰ
ਕਹਿੰਦੇ ਵੀ ਉਹ ਕਹਿੰਦੇ ਵੀ ਇਹ ਆ ਗਿਆ ਸੰਦੀਪ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ ਇਹ ਨਹੀਂ ਆ, ਮੈਂ ਕਿਹਾ ਤੂੰ ਝੂਠ ਮਾਰਦੀ ਆ। ਤੇ ਫਿਰ ਮੈਂ ਨਾ ਫੋਟੋ ਵੇਖੀ, ਮੈਂ ਕਿਹਾ ਵੀ ਇੱਥੇ ਤਾਂ ਇੰਨਾ ਗੋਰਾ ਵੀ ਏਦਾਂ ਕੀ ਚੱਕਰ ਆ, ਵੀ ਉੱਧਰੋਂ ਹੁਣ ਤਾਂ ਰੰਗ ਫਿਰ ਵੀ ਬਹੁਤ ਸਾਫ਼ ਆ, ਪਹਿਲਾਂ ਬਹੁਤ ਜ਼ਿਆਦਾ ਸੀ।
ਹੂੰ। ਉਧਰ ਗਰਮੀ ਜ਼ਿਆਦਾ ਹੋਣ ਕਰਕੇ ਹੋ ਗਿਆ ਹੋਣਾ ਨਾ।
ਹਾਂਜੀ, ਤੇ ਮੈਂ ਕਿਹਾ ਵੀ ਚੱਲ ਹੁਣ ਮੈਂ ਇਹਨੂੰ ਫਿਰ ਵੀ ਇਸ ਵੀ ਕਦੇ ਛੱਡ ਨਾ ਦੇਵੇ।
ਹੂੰ
ਮੈਂ ਕਿਹਾ ਨਹੀਂ ਮੈਂ ਛੱਡਦੀ ਨਹੀਂ।
ਹੂੰ
ਮੈਨੂੰ ਪਤਾ ਨਹੀਂ ਸੀ ਇਹ ਸਮਾਨ ਲੈਣ ਗਏ ਸੀਗੇ ਮੋਗੇ, ਮੈਨੂੰ
ਮੈਂ ਫਿਰ ਵੀ ਇਹਨੂੰ ਗੱਲ ਲੱਗ ਗਈ,
ਹੂੰ
ਪਤਾ ਨਹੀਂ ਸੀ ਵੀ ਮੇਰੇ ਮੇਲ ਹੋ ਜਾਣਗੇ ਇਹਨਾਂ ਨਾਲ।
ਪਛਾਣਿਆ ਇਹਨੇ ਵੀ ਨਹੀਂ ਆ,
ਹੂੰ
ਮੇਰੀ ਇੱਧਰੋਂ ਦਿੱਲੀੋਂ ਫਲਾਈਟ ਸੀਗੀ, ਮੈਂ ਇੱਥੇ ਲੁਧਿਆਣੇ ਉਤਰਿਆ, ਲੁਧਿਆਣੇ ਮੈਂ ਮੋਗੇ ਉਤਰ ਗਿਆ।
ਹੂੰ ਹੂੰ
ਮੈਂ ਚੱਲਿਆ ਸੀ ਬਾਜ਼ਾਰ ਵਾਲੇ ਨੂੰ, ਇਹ ਤੇ ਉੱਧਰ ਮਾਸੀ ਦੀ ਕੁੜੀ ਤੁਰੀ ਆਉਣਾ, ਕਿਉਂਕਿ ਅਸੀਂ ਕਿਹੜਾ ਫੇਸ ਟੂ ਫੇਸ ਵੇਖਿਆ ਸੀ ਇੱਕ ਦੂਜੇ ਨੂੰ।
ਹੂੰ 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 ਹੂੰ।
ਇਹਨਾਂ ਮੈਨੂੰ ਪਛਾਣਿਆ ਨਹੀਂ ਸੀ।
ਏਦਾਂ ਹੀ ਸੀ ਫੋਨ ਤੇ, ਤੇ ਮੈਂ ਨਹੀਂ ਵੇਖਿਆ, ਮੈਂ ਮਾਸੀ ਦੀ ਕੁੜੀ ਨੂੰ ਪੁੱਛਿਆ, ਮੈਂ ਕਿਹਾ ਇਹ ਕੌਣ ਆ,
ਆਪਦੀ ਘਰ ਵਾਲੀ ਨੂੰ ਭੁੱਲ ਗਏ।
ਤੇ ਜੇ ਵੇਖਿਆ ਹੀ ਨਹੀਂ ਸੀਗਾ ਫੇਸ ਟੂ ਫੇਸ।
ਹਾਂ, ਮੈਂ ਇਹਨਾਂ ਨੂੰ ਭੁੱਲ ਗਈ, ਮੈਨੂੰ ਭੁੱਲ ਗਈ, ਮੈਂ ਕਿਹਾ ਇਹ ਕੌਣ ਆ?
ਹਾਂ, ਦੋਵਾਂ ਨੇ ਇੱਕ ਦੂਜੇ ਨੂੰ
ਹਾਂਜੀ,
ਫਿਰ ਇਹਨਾਂ ਨੇ ਮੋਗੇ ਆਣ ਕੇ ਫੋਨ ਲਾਇਆ।
ਪਛਾਣਿਆ ਨਹੀਂ ਹੈ।
ਹਾਂਜੀ
ਹਾਂ, ਉਹ ਕਹਿੰਦੀ ਸੰਦੀਪ ਆ, ਮੈਂ ਸਗੋਂ ਇਹਨਾਂ ਨੂੰ, ਹਾਂ
ਵੇਖ ਲਓ ਫਿਲਟਰਾਂ ਦਾ ਕਿੰਨਾ ਕੰਮ ਹੁੰਦਾ ਵੀ ਅਸਲ 'ਚ ਬੰਦਾ ਨਹੀਂ
ਹਾਂਜੀ ਹਾਂਜੀ।
ਮੈਂ, ਹਾਂਜੀ ਮੈਂ ਇਹਨਾਂ ਨੂੰ ਗੱਲ ਨਾਲ ਲਾ ਲਿਆ, ਇਹਨਾਂ ਫਿਰ ਵੀ ਮੈਨੂੰ ਗੱਲ ਨਹੀਂ ਲਾਇਆ।
ਪਛਾਣ ਆਉਂਦਾ। ਹੂੰ ਹੂੰ
ਮੈਂ ਕਿਹਾ ਇਹ ਕੀ ਚੱਕਰ ਵੀ ਮੈਂ ਤੈਨੂੰ
ਫਿਰ ਜਿਹਨਾਂ ਨੇ ਪਿੱਪਲ ਦੇ ਸਾਹਮਣੇ ਸਾਰਿਆਂ ਦੇ ਸਾਹਮਣੇ ਜੱਫੇ ਪਏ, ਉਹ ਸਾਰੇ ਖੜ ਖੜ ਵੇਖਣ ਵੀ ਇਹ ਕੀ ਹੋ ਰਿਹਾ।
ਹੂੰ
ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਮੈਂ ਕਿਹਾ ਮੈਨੂੰ ਕੋਈ ਚੱਕਰ ਨਹੀਂ ਕੋਈ।
ਫਿਰ ਇਹਨਾਂ ਨੇ ਇੱਥੇ ਫੋਨ ਲਾਇਆ ਮੰਮੀ ਇਹਨਾਂ ਨੂੰ, ਫਿਰ ਇਹਨਾਂ ਨੇ ਗੱਡੀ ਘੱਲਤੀ, ਫਿਰ ਨਾਲ ਹੀ ਮੇਰੇ ਬਹਿ ਕੇ ਗੱਡੀ 'ਚ ਆ ਗਏ।
ਹੂੰ।
ਇੱਦਾਂ
ਉਦੋਂ ਵੀ ਐ ਹੋਇਆ ਵੀ ਇਹ ਤਾਂ ਪਛਾਣਦੀ ਨਹੀਂ ਮੈਨੂੰ, ਇਹ ਐ ਕਹਿੰਦੀ ਆ ਵੀ ਲੱਗਦਾ ਵੀ ਜਾਊਗੀ।
ਹੁੰਦਾ ਤਾਂ ਸੀਗਾ ਹੀ। ਜਦੋਂ ਗੱਲਬਾਤ ਐ ਹੁੰਦੀ ਹੁੰਦੀ ਸਾਡੀ ਉੱਥੇ ਬਾਹਰ, ਤੇ ਜਦੋਂ ਇਹਨੂੰ ਮੈਂ ਕਿਹਾ ਤੇ ਇਹਨੇ ਫੋਨ, ਜਦੋਂ ਮੈਂ ਦੱਸਿਆ ਵੀ ਮੈਂ ਕਿਹਾ ਮੇਰੇ ਇੱਕ ਲੜਕਾ ਵਾ, ਇਹਨੇ ਫੋਨ ਕੱਟਤਾ।
ਹੂੰ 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 ਹੂੰ
ਮੇਰੇ ਉਦੋਂ ਵੀ ਮੈਂ ਕਿਹਾ ਯਾਰ ਮੈਂ ਤਾਂ ਦੱਸ ਕੇ ਹੀ ਪਛਤਾਇਆ ਵੀ ਨਾ ਇਹ ਦਾਦੇ ਉਦੇ ਉਹਦੇ।
ਹੂੰ
ਫਿਰ ਮੈਂ ਕਿਹਾ ਯਾਰ ਅਖੀਰੀ ਨੂੰ ਸਾਲ ਨੂੰ, 2 ਸਾਲਾਂ ਨੂੰ, 4 ਸਾਲਾਂ ਨੂੰ ਵੀ ਸੱਚਾਈ ਸਾਹਮਣੇ ਆਉਣੀ ਹੀ ਆਉਣੀ ਆ, ਵੀ ਪਹਿਲਾਂ ਦੱਸਾਂ ਚੰਗਾ ਵਾ।
ਹੂੰ ਹੂੰ ਹੂੰ
ਇਹਨੂੰ ਮੈਂ ਦੱਸਿਆ, ਮੈਂ ਕਿਹਾ ਮੇਰੇ ਐਂ ਕਰਕੇ ਇੱਕ ਬੇਟਾ ਵਾ, ਵੀ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ, ਵੀ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਗਾ?
ਹੂੰ
ਇਹ ਕਹਿੰਦੀ ਨਹੀਂ। ਇਹਨੇ ਫੋਨ ਕੱਟਤਾ। ਉਦੋਂ ਬਾਅਦ ਚ ਫਿਰ ਇਹਨੇ ਰਿਕਾਰਡਿੰਗ ਰਾਹੀਂ ਮੈਸੇਜ ਜਵਾਬ ਦਿੱਤਾ ਵਾ ਵੀ ਹਾਂ ਵੀ ਮੈਂ ਤੈਨੂੰ ਪਿਆਰ ਕਰਦੀ ਹਾਂ।
ਹੂੰ ਹੂੰ
ਫਿਰ ਉਦੋਂ ਬਾਅਦ ਚ ਮੈਨੂੰ ਯਕੀਨ ਹੋ ਗਿਆ ਵੀ ਹਾਂ, ਮੈਂ ਕਿਹਾ ਵੀ ਹੁਣ ਪੱਕੀ, ਹੁਣ ਨਹੀਂ ਜਾਂਦੀ ਕਿਤੇ।
ਹੂੰ।
ਤੁਹਾਨੂੰ ਨਹੀਂ ਇਹ ਕਿਹਾ ਜਦੋਂ ਤੁਸੀਂ ਆਏ ਵੀ ਮਾਪੇ ਲਿਆਏ ਵੀ ਮੁੰਡਾ ਤਾਂ ਹੈ ਨਹੀਂ, ਤੂੰ ਕਿੱਧਰ ਕੇ ਜਾਣ ਨਹੀਂ ਪਛਾਣ ਨਹੀਂ, ਤੂੰ ਜਾਈ ਜਾਂਦੀ ਆ, ਵੀ ਕਾਹਨੂੰ ਐਵੇਂ ਰਹਿੰਦੇ?
ਨਹੀਂ ਨਹੀਂ, ਮੈਂ ਅਸਲ 'ਚ ਆ ਕੇ ਨਾ ਇੱਥੇ ਕੋਠਿਆਂ ਤੇ ਮਿੱਟੀ ਵੀ ਸੁੱਟਦੀ ਰਹੀ ਲਿਆ ਲਿਆ ਕੇ ਰੇੜਿਆਂ ਤੇ।
ਹੂੰ ਹੂੰ
ਮੈਨੂੰ ਕਦੀ ਮੰਮੀ ਨੇ ਨਹੀਂ ਕਿਹਾ ਵੀ ਤੂੰ ਕਿਉਂ ਜਾਂਦੀ ਆ, ਤੇਰਾ ਵਿਆਹ ਨਹੀਂ ਹੋਇਆ ਜਾਂ ਕੁਛ।
ਯਾਨੀ ਕਿ ਮੇਰੇ ਮੰਮੀ ਡੈਡੀ ਨੇ ਕੁਛ ਨਹੀਂ ਕਿਹਾ, ਚਾਚੇ ਤਾਏ ਕਹਿੰਦੇ ਸੀਗੇ ਵੀ ਤੂੰ ਇੱਦਾਂ ਚੰਗਾ ਨਹੀਂ ਲੱਗਦਾ ਪਹਿਲਾਂ,
ਨਹੀਂ, ਜਮੇ ਨਹੀਂ। ਇਹ ਸਾਰੇ ਮੈਨੂੰ ਕਹਿ ਦਿੰਦੇ ਵੀ ਤੂੰ ਚੰਗਾ ਨਹੀਂ ਲੱਗਦਾ ਪਹਿਲਾਂ ਆਈ ਆ।
ਹੂੰ
ਮੁੰਡਾ ਹਜੇ ਉੱਥੇ ਆ ਤੂੰ ਇੱਥੇ ਆ।
ਹੂੰ
ਮੈਨੂੰ ਕਦੇ ਨਹੀਂ ਸੀ ਕਿਹਾ।
ਫਿਰ ਮੈਂ ਕਿਹਾ ਕੁਛ ਨਹੀਂ ਹੁੰਦਾ, ਮੈਂ ਕਿਹਾ ਜਿਹੜਾ ਕਹਿੰਦਾ ਕਹੀ ਜਾਂਦੇ, ਕੋਈ ਟੈਨਸ਼ਨ
ਤੇ ਮੰਮੀ ਹੁਣੀ ਕਹਿ ਦਿੰਦੇ ਵੀ ਤੈਨੂੰ ਜਦੋਂ ਅਸੀਂ ਨਹੀਂ ਕਹਿੰਦੇ ਤੂੰ ਕਾਹਨੂੰ ਡਰਦੀ ਆ, ਅਸੀਂ ਤੇਰੇ ਨਾਲ ਆ।
ਹੂੰ ਹੂੰ।
ਮੈਂ ਫਿਰ ਮਾਸਾ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ, ਮੈਂ ਠੀਕ
ਕਹਿੰਦੇ ਆ ਵੀ ਇੰਟਰਨੈਟ ਵਾਲੇ ਪਿਆਰ ਨਿਭਦੇ ਨਹੀਂ ਹੁੰਦੇ ਤੇ ਤੁਹਾਡਾ ਤਾਂ ਨਿਭੀ ਜਾਂਦਾ। ਤੁਸੀਂ ਕੀ ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਇੰਟਰਨੈਟ ਤੇ ਪਿਆਰ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ।
ਨਹੀਂ ਹੋਣਾ ਚਾਹੀਦਾ ਨਾ,
ਹੋਣਾ ਚਾਹੀਦਾ, ਪਰ ਪੰਜਾਂ ਉਂਗਲ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ ਹੂੰ।
ਹੋਣਾ ਚਾਹੀਦਾ ਵਾ।
ਜ਼ਿਆਦਾਤਰ ਫਰਾਡ ਹੋ ਜਾਂਦੇ ਆ।
ਹਾਂ, ਜ਼ਿਆਦਾ ਫਰੋਡ ਤਾਂ ਹੋ ਜਾਂਦੇ, ਪਰ
ਹਾਂਜੀ,
ਹੂੰ
ਸਾਡਾ ਬਹੁਤ ਸੋਹਣੀ ਸੁਣੀ ਮਹਾਰਾਜ ਨੇ, ਇੱਥੇ ਤੱਕ ਇੰਸਟਾਗ੍ਰਾਮ 'ਤੇ ਇੱਥੇ ਤੱਕ ਪਹੁੰਚ ਗਏ ਹਾਂ।
ਹੂੰ ਹੂੰ
ਬਾਕੀ ਇਹਨੂੰ ਰੀਲਾਂ ਦਾ ਸ਼ੌਂਕ ਸੀ, ਸ਼ੁਰੂ ਤੋਂ ਕਹਿੰਦੀ ਰਹੀ ਹੈ, ਕਹਿੰਦੀ ਮੈਂ ਰੀਲਾਂ ਬਣਾਉਣੀਆਂ।
ਇਹਨਾਂ ਨੇ ਮੈਨੂੰ ਕਦੇ ਡੱਕਿਆ ਨਹੀਂ ਰੀਲਾਂ
ਹੂੰ
ਮੈਂ ਡੱਕਾ ਨਹੀਂ, ਮੈਂ ਇਹਦੇ ਮਾਰੇ ਨੇ ਵਾਈਫਾਈ ਲਵਾਤਾ ਸੀਗਾ।
ਬਣਾਉਣ ਤੋਂ। ਚਲੋ ਕਈ ਕਦੀ ਇਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਵੀ ਤੂੰ ਕਾਹਨੂੰ ਪਾਉਂਦੀ ਆ, ਵੀ ਤੈਨੂੰ ਗੰਦੇ ਕਮੈਂਟ ਕਰਦੇ ਆ।
ਹੂੰ ਹੂੰ
ਮੈਨੂੰ ਇਹਨਾਂ ਨੇ ਕਦੀ ਨਹੀਂ ਕਿਹਾ।
ਹੂੰ
ਮੈਂ ਨਹੀਂ ਪਰਵਾਹ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਛਪਾਉਣ ਲਈ ਫਿਰ ਖੋਹਣਾ ਵੀ ਪੈਂਦਾ,
ਮੈਂ ਕਦੀ ਸਿਰਦਰਦੀ ਨਹੀਂ ਕਿਸੇ ਦੀ ਲਈ,
ਹੂੰ।
ਮੈਂ ਕਿਸੇ
ਕਹੀ ਜਾਂਦੇ ਜੋ ਕਹਿੰਦਾ।
ਇਹ ਤਾਂ ਫਿਰ ਹੈ ਹੀ ਆ ਵੀ ਕੁਛ ਨਾ ਕੁਛ ਸਾਰਾ ਕੁਛ ਆਪਣੇ ਮੁਤਾਬਕ ਹੀ ਨਹੀਂ ਹੁੰਦਾ।
ਦੀ ਸਿਰ ਦਰਦੀ।
ਹਾਂਜੀ,
ਹੂੰ
ਮੈਂ ਇਹਨਾਂ ਨੂੰ ਬਹੁਤ ਵਾਰ ਕਿਹਾ ਵੀ ਮੇਰਾ YouTube ਤੇ ਜਾਣ ਦੀ ਸੁਪਨਾ ਵਾ, ਮੈਂ YouTube ਤੇ ਜਾਣਾ ਹੀ ਜਾਣਾ, ਕੁਛ ਵੀ ਹੋ ਜਾਵੇ ਮੈਨੂੰ।
ਹੂੰ। ਉਹ ਤਾਂ ਆਈ ਜਾਓਗੇ ਹੁਣ ਤੁਸੀਂ YouTube ਤੇ।
ਹਾਂ, ਵੀ ਮੈਂ ਸੁਪਨਾ ਮੇਰਾ, ਮੈਂ ਵਿੱਚ ਕੁਛ ਵੀ ਕੋਈ ਵੀ ਆਈਟਮ ਕਰਾਂ ਕੁਛ।
ਹੂੰ ਹੂੰ। ਇਹ ਤੁਹਾਨੂੰ ਵੀ ਲਿਆਏ। ਹਾਂ।
ਧੰਨਵਾਦ ਜੀ ਤੁਹਾਡਾ ਨਾਲ ਇਹਨਾਂ ਦਾ।
ਹੂੰ। ਤੇ ਜ਼ਿੰਦਗੀ ਬਾਰੇ ਕੀ ਸੋਚਦੇ ਹੋ ਤੁਸੀਂ ਵੀ ਤੁਸੀਂ ਇਹਨਾਂ ਵੀ ਤੋਂ ਪਹਿਲਾਂ ਵੀ ਮੈਰਿਜ ਹੋਈਆਂ ਤੁਹਾਡੀਆਂ ਦੋਵਾਂ ਦੀਆਂ, ਉਹ ਨਹੀਂ ਨਿਭੀਆਂ, ਕੀ ਕਾਰਨ ਰਹੇ?
ਹਾਂਜੀ ਹਾਂਜੀ
ਉਹ ਚਲੋ ਤੁਹਾਡੇ ਵੱਖੋ ਵੱਖਰੇ ਹੋਣਗੇ, ਪਰ ਦੋ ਜਿਹੜਾ ਮੀਆਂ ਬੀਵੀ ਦਾ ਹਨਾ ਵੀ ਰਿਸ਼ਤਾ ਹੁੰਦਾ, ਇਹ ਬਹੁਤ ਵੀ ਨਾ ਪਵਿੱਤਰ ਹੁੰਦਾ ਤੇ ਬਹੁਤ ਹੀ ਇੱਕ ਦੂਜੇ ਦੇ ਨਾਲ ਜੇਕਰ ਦੋਨਾਂ ਨੂੰ ਇੱਕ ਦੂਜੇ ਦੇ ਮਗਰ ਖੜ ਜਾਣਗੇ ਤਾਂ ਜ਼ਿੰਦਗੀ ਬਹੁਤ ਆਸਾਨ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਜੇ ਦੋਵੇਂ ਹੀ ਇੱਕ ਦੂਜੇ ਤੋਂ ਉਲਟ ਹੋ ਜਾਣਗੇ ਤਾਂ ਜ਼ਿੰਦਗੀ ਨਿਕਲਦੀ ਨਹੀਂ, ਜਿਵੇਂ ਹੋਇਆ ਵੀ ਹਨਾ ਵੀ ਆਖਰ ਤੇ ਰਾਹ ਵੱਖੋ ਵੱਖਰੇ ਕਰਨੇ ਪੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਇਸ ਰਿਸ਼ਤੇ ਨੂੰ ਲੋਕ ਇੰਨਾ ਸੀਰੀਅਸ ਹੁਣ ਕਿਉਂ ਨਹੀਂ ਲੈਂਦੇ?
ਇਹ ਤਾਂ ਲੋਕਾਂ ਦੀ ਸੋਚ ਗਲਤ ਆ ਨਾ,
ਇਹ
ਹੂੰ
ਲੋਕਾਂ ਨੂੰ ਸੋਚ ਚੇਂਜ ਕਰਨੀ ਚਾਹੀਦੀ ਹੈ।
ਹੂੰ
ਕਿਉਂ ਵੀ ਹੁਣ ਜਿੱਦਾਂ ਇਹਨਾਂ ਨੇ ਕਹਿਤਾ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ
ਕਹਿੰਦੇ ਨਾ ਵੀ ਬੰਦੇ ਦਾ ਦਿਲ ਸਹੀ ਹੋਣਾ ਚਾਹੀਦਾ, ਵੀ ਕਹਿੰਦੇ ਹੁੰਦੇ ਘਰ ਚ ਵਿੱਚ ਨਾ ਵੇਖੋ, ਘਰ ਨਾ ਵੇਖੋ, ਬੰਦੇ ਦਾ ਦਿਲ ਵੇਖੋ, ਨਿਭਾਉਣ ਵਾਲਾ ਵੇਖੋ।
ਹੂੰ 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 ਹੂੰ
ਉਹ ਵੇਖੋ, ਆਪਾਂ ਘਰ ਵੇਖ ਕੇ ਲੋਕਾਂ ਕੁੜੀਆਂ ਵਿਆਹੀ ਜਾਂਦੇ ਆ ਵੀ ਘਰ ਨੂੰ ਬੰਦੇ ਨੇ ਘਰ ਨੂੰ ਕੀ ਕਰਨਾ ਜੇ ਬੰਦਾ ਹੀ ਗਲਤ ਆ, ਘਰ ਨੂੰ ਆਪਾਂ ਕੁਛ ਨਹੀਂ ਕਰ ਸਕਦੇ।
ਹੂੰ। ਵੀ ਪੈਸਾ ਧੇਲਾ ਅਮੀਰੀ ਅਲੱਗ ਗੱਲ ਹੈ, ਪਰ ਇਨਸਾਨ ਚੰਗਾ ਹੋਣਾ ਚਾਹੀਦਾ।
ਹਾਂ, ਇਨਸਾਨ ਕਿਉਂ ਪੈਸਾ ਸਾਰੀ ਜ਼ਿੰਦਗੀ ਕੋਲ ਨਹੀਂ ਰਹਿੰਦਾ, ਜਿੱਥੇ ਇਨਸਾਨ ਨੇ ਕੰਮ ਕਰ ਜਾਣਾ ਨਾ ਉੱਥੇ ਪੈਸੇ ਨਹੀਂ ਕੰਮ ਕਰਨਾ।
ਹੂੰ। ਹੁਣ ਬਈ ਦੋਵਾਂ ਦੀ ਵਧੀਆ ਨਿਭਦੀ ਆ?
ਹਾਂਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਹੈਂ, ਕਿਵੇਂ ਪੂਰਾ ਰੋਬ ਚੱਲਦਾ ਕਿ ਨਹੀਂ ਚੱਲਦਾ?
ਬਹੁਤ।
ਜਿਵੇਂ ਦੂਜਿਆਂ ਦਾ ਚੱਲਦਾ ਹੈ, ਸਾਰਿਆਂ ਦਾ ਚੱਲ ਜਿਵੇਂ ਚੱਲ ਰਿਹਾ।
ਬਸ ਆਏਂ ਆ ਜੀ। ਹਾਂਜੀ ਹਾਂਜੀ ਬਸ।
ਇਹ ਮੇਰੇ ਤੇ ਪਾ ਦਿੰਦੇ, ਕਈ ਵਾਰ ਮੈਂ ਤੇ ਪਾ ਦਿੰਦੀ ਹਾਂ, ਬਸ ਏਦਾਂ ਹੀ।
ਇਹ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਦੋਵਾਂ ਨੇ ਤੁਹਾਡਾ ਟਾਈਮ ਦਿੱਤਾ, ਇੰਨੀਆਂ ਵਧੀਆ ਦਿਲ ਦੀਆਂ ਗੱਲਾਂ ਸਾਡੇ ਨਾਲ ਕੀਤੀਆਂ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇੱਥੇ ਤੱਕ ਪਹੁੰਚਾ ਤਾ।
ਚਲੋ Vocal Jaagmeet ਚੈਨਲ ਦੇ ਨਾਲ ਸਤਿ ਸ਼੍ਰੀ ਅਕਾਲ ਜੀ।